ਟੈਕਨੀਕੀ ਜੀ ਬੱਚੀ ਨੇ ਆਣ ਕੇ ਪੰਜ ਸਾਲ ਦੀ ਨੇ ਆਖਿਆ ਮਸਕੀਨ ਸਾਹਿਬ ਵੀ ਬਿਠੇ ਪੰਜ ਸਾਲ ਦੀ ਬੱਚੀ ਨੇ ਆਖਿਆ ਮੈਨੂੰ 5 ਮਿੰਟ ਲਈ ਟਾਈਮ ਦਿਓ ਮੈਂ ਮਾਤਾ ਗੁਜਰੀ ਦੀ ਕਵਿਤਾ ਪੜਨੀ ਹੈ ਆਖੋ ਵੇਗਰੂ ਸੈਕਟਰੀ ਨੇ ਜਿਤਨਾ ਦੇ ਸੈਕਟਰੀ ਸਾਹਿਬ ਹੁੰਦੇ ਚੰਗੇ ਹੀ ਹੁੰਦੇ ਕਈ ਤੇ ਟਾਈਮ ਦੇਣ ਵਾਲੇ ਆਖੋ ਵੇਗਰੂ ਚਲ ਇੱਥੇ ਬੜੇ ਬੜੇ ਗਿਆਨੀ ਧਿਆਨੀ ਆਏ ਨੇ ਸਵਾ ਸਵਾ ਲਖੀਏ ਤੇਰੇ ਕੋਲ ਟਾਈਮ ਤੇਰੇ ਲਈ ਟਾਈਮ ਨਹੀਂ ਹੈਗਾ ਮੇਰੇ ਸਾਹਮਣੇ ਮਸਕੀਨ ਸਾਬ ਨੇ ਆਖਿਆ ਮੇਰੇ ਟਾਈਮ ਚੋਂ 5 ਮਿੰਟ ਦਿਓ ਸੁਣੋ ਤੇ ਸੇ ਕੀ ਕਹਿੰਦੀ ਬੱਚੀ ਨੂੰ ਸੁਣੋ ਤੇ ਸੇ ਕੀ ਕਹਿੰਦੀ ਆ ਤੇ ਬੱਚੀ ਛੋਟੀ ਜੀ ਖੜੀ ਹੋ ਗਈ ਉਹ ਡਰੀ ਨਹੀਂ 5 ਸਾਲ ਦੀ 2.5 ਲੱਖ ਦੇ ਪੰਡਾਲ ਦੇ ਵਿੱਚ ਖੜੀ ਹੋ ਕੇ ਕਹਿੰਦੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਮਸਕੀਨ ਸਭ ਵੀ ਇਤਰਾ ਵੇਖਣ ਡੈ ਸੀ ਹੋਰ ਬੜੇ ਰਾਗੀ ਢਾਡੀ ਸੀ ਅਖੋਏ ਗਰੂ ਸਾਰਿਆਂ ਨੇ ਮੂੰਹ ਚ ਵਖਿਆ ਵੀ ਬੜੀ ਦਿਰੜਤਾ ਨਾਲ ਬੋਲੀ ਕਹਿੰਦੀ ਮੇਰੀ ਕਵਿਤਾ ਦਾ ਸਿਰਲੇਖ ਹੈ ਨੀਲਾ ਕੋੜਾ ਉਹ ਛੋਟੀ ਜੀ ਬੱਚੀ ਕਹਿੰਦੀ ਹੈ ਤੇ ਮੈਂ ਕਵਿਤਾ ਦੇ ਬੋਲ ਵਿੱਚ ਕਹਿੰਨੇ ਆ ਨੀਲਿਆ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੇਰ ਲੈ ਕੇ ਆ ਪਤਾ ਲੱਗਾ ਮੈਂ ਕੀ ਕਹੇ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੇਰ ਲੈ ਕੇ ਆ ਤੇ ਜਦੋਂ ਤੂੰ ਲੈ ਕੇ ਆਏਂਗਾ ਨਾ ਮੈਂ ਤੇਰੀ ਲਗਾਮ ਫੜੂੰਗੀ ਤੇ ਮੈਂ ਸਿੱਖਾਂ ਦੇ ਘਰਾਂ ਚ ਲਿਕੇ ਜਾਉਂਗੇ ਇੱਕ ਇੱਕ ਸਿੱਖ ਦੀ ਫ੍ਰਿਜ ਵਿਖਾਉਂਗੀ ਇੱਕ ਇੱਕ ਸਿੱਖ ਦੇ ਲਮਾਰੀਆਂ ਵਿਖਾਉਂਗੀ ਸ਼ਰਾਬ ਨਾਲ ਭਰੀਆਂ ਇੰਨਾਂ ਲਈ ਪੁੱਤ ਵਰ ਗਿਆ ਸੈਂ ਕੋਈ ਥੋੜਾ ਜਿਹਾ ਸੋਚ ਰਹੇ ਹੋ ਮੈਂ ਕੀ ਕਹ ਰਿਹਾ ਇਹੋ ਹੀ ਕੌਮ ਆ ਇਹੋ ਹੀ ਤੇਰਾ ਪਰਿਵਾਰ ਆ ਜਿਹਨੂੰ ਕਹਿੰਦਾ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਇਹੀ ਤੇਰਾ ਟੱਬਰ ਆ ਇੰਨਾਂ ਦੀ ਪਰਿਵਾਰਵਾਰੇ ਅਸੀਂ ਹੋ ਮੈਂ ਦਿਖਾਉਂਗਾ ਇਹਨਾਂ ਦੀਆਂ ਗੱਜਗੱਜ ਲਦਮੀਆਂ ਗੁੱਤਾਂ ਇਹਨਾਂ ਨੇ ਪਿੱਛੋਂ ਕੱਟਤੀਆਂ ਧੀਆਂ ਤੇਰੀਆਂ ਨੇ ਇਹਨਾਂ ਨੇ ਪਰਵੱਟੇ ਕੱਟਤੇ ਮੈਂ ਦਿਖਾਉਂਗੀ ਸਿੱਖਾਂ ਦੇ ਘਰ ਦੇ ਵਿੱਚ ਜੋ ਨਹੀਂ ਸੀ ਹੋਣਾ ਚਾਹੀਦਾ ਹੁੰਦਾ ਇੱਕ ਇੱਕ ਸਿੱਖ ਦੀ ਜ਼ਿੰਦਗੀ ਬੇਈਮਾਨੀ ਨਾਲ ਭਰੀ ਮੈਂ ਤੈਨੂੰ ਦਿਖਾਉਂਗੀ ਮੈਂ ਤੈਨੂੰ ਅਰਦਾਸ ਕਰਦੀ ਹਾਂ ਨੀਲਿਆ ਇੱਕ ਵਾਰ ਆਪਣੇ ਸਵਾਰ ਨੂੰ ਫੇਰ ਲੈ ਕੇ ਆ ਮੈਂ ਸਿੱਖਾਂ ਦੇ ਘਰ 'ਚ ਖੜੂੰਗੀ ਅਕ ਵੇਗਰੂ ਤੇ ਮੈਂ ਇੱਕ ਇੱਕ ਸਿੱਖ ਦਾ ਘਰ ਵਿਖਾਉਂਗੀ ਇੰਨਾ ਲਈ ਪਰਿਵਾਰ ਵਾਰ ਗਿਆ ਸੈਂ ਇੰਨਾ ਲਈ ਵਾਰੇ ਸੀ ਪੁੱਤ ਫਿਰ ਪਤਾ ਲੱਗੂਗਾ ਮੈਨੂੰ ਵੀ ਤੇ ਤੇਰੇ ਸਵਾਰ ਨੂੰ ਆਖੋ ਵੇਗਰੂ ਵੇਗਰੂ ਵੀ ਜਿਨ੍ਹਾਂ ਕਿਰਤ ਕਣਾਂ ਲਈ ਮੈਂ ਇੰਨਾ ਕੁਝ ਕਰਕੇ ਗਿਆ ਅੱਜ ਉਹ ਕਿੱਥੇ ਖਲੋਤੇ ਆ ਫਿਰ ਉਹਨੇ ਇੱਕ ਗੱਲ ਹੋਰ ਕਹੀ ਆਖੋ ਵੇਗਰੂ ਵੇਗਰੂ ਇਧਰ ਨੂੰ ਮੂੰਹ ਕਰ ਲਿਆ ਜਿੱਧਰ ਹਜ਼ਾਰਾਂ ਧੀਆਂ ਬੈਠੀਆਂ ਸੀ ਲੱਖਾਂ ਧੀਆਂ ਵੀ ਬੀਬੋ ਤੁਸੀਂ ਸੁਣੋ ਉਹ ਬੱਚੀ ਕਹਿੰਦੀ ਕਹਿੰਦੀ ਜੇ ਦਿਨ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਨਾ ਇਹ ਬੱਚੀ ਸੁਣਾ ਰਹੀ 5 ਸਾਲ ਦੀ ਚੌਂਕੜੇ ਮਾਰੋ 1 ਮਿੰਟ ਰਹਿ ਗਿਆ ਜੇ ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਤੇ ਤੁਹਾਨੂੰ ਪਿੱਛੋਂ ਕੋਈ ਆਵਾਜ਼ਾ ਮਾਰਦਾ ਏ ਤੁਸੀਂ ਸੁਣਦੀਆਂ ਨਹੀਂ ਮੈਂ ਦੱਸਾਂ ਉਹ ਕਿਹਦੀ ਆਵਾਜ਼ਾ ਧਿਆਨ ਦਿਓ ਉਹ ਬੱਚੀ ਕਹਿੰਦੀ ਮੈਂ ਦੱਸਾਂ ਉਹ ਕਿਹਦੀ ਆਵਾਜ਼ਾ ਤੇ ਆਪ ਵੀ ਕਹਿੰਦੀ ਚਲ ਮੈਂ ਦੱਸ ਦੇਣੀ ਆ ਉਹ ਮਾਤਾ ਗੁਜਰਕੌਰ ਦੀ ਆਵਾਜ਼ਾ ਜਿੰਨਾ ਤੁਸੀਂ ਬਿਊਟੀ ਪਾਰਲਰ ਨੂੰ ਤੁਰਦੀਆਂ ਜੇ ਸਿੱਖਾ ਦੀਆਂ ਧੀਓ ਪਿੱਛੋਂ ਮਾਂ ਗੁਜਰਕਰ ਆਵਾਜ਼ਾਂ ਮਾਰਦੀ ਮੇਰੀਓ ਬੱਚਿਓ ਇਹ ਰਾਹ ਤੁਹਾਡਾ ਨਹੀਂ ਸੀ ਤੁਸੀਂ ਕਿੱਧਰ ਤੁਰ ਪੀਆਂ ਜੇ ਜੇ ਤੁਸੀਂ ਨਹੀਂ ਹਟਦਿਆਂ ਫਿਰ ਵੀ ਤੇ ਫਿਰ ਮਾਂ ਗੁਜਰਕਰ ਪਿੱਛੋਂ ਆਵਾਜ਼ ਮਾਰਦੀ ਚੰਗਾ ਤੇਰੀ ਮਰਜ਼ੀ ਆ ਜੇ ਤੂੰ ਬਿਊਟੀ ਪਾਰਲਰ ਤੇ ਜਾਣਾ ਹੀ ਇੱਕ ਵਾਰ ਅੱਖਾਂ ਨੀਵੀਆਂ ਕਰਕੇ ਵੇਖ ਤੇਰੇ ਪੈਰਾਂ 'ਚ ਕੀ ਬਿਆਹ ਮਗਰ ਪੱਥਰ ਦਿਲ ਸੁਣਨ ਵਾਲੀਆਂ ਵੀ ਨਹੀਂ ਹਟਦਿਆਂ ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੁਹਾਨੂੰ ਸਰਦਾਰੀਆਂ ਦਿੱਤੀਆਂ ਜਿਦਾਂ ਬਿਊਟੀ ਪਾਰਲਰ ਤੇ ਜਾਂਦੀਆਂ ਨੇ ਅੱਜ ਸਿੱਖਦੀਆਂ ਧੀਆਂ ਆ ਬੱਚੇ ਜਾਂਦੇ ਨੇ ਟੋਪੀਆਂ ਸਿਰਾਂ ਤੇ ਪਾ ਕੇ ਕੰਨਾਂ 'ਚ ਨੱਤੀਆਂ ਪਾਈ ਫਿਰਦੇ ਨੇ ਬੁਰਾ ਹਾਲ ਬੰਕੇ ਦਿਹਾੜੇ ਉਹ ਕਹਿੰਦੀ ਸੀ ਜਿਦਾਂ ਬਿਊਟੀ ਪਾਰਲਰ ਤੇ ਜਾਂਦੇ ਉਹਨਾਂ ਬੱਚਿਓ ਛੋਟੀ ਜਿਹੀ ਬੱਚੀ ਕਹਿ ਰਹੀ ਤੁਸੀਂ ਵੇਖੋ ਤੁਹਾਡੇ ਪੈਰਾਂ 'ਚ ਕੀ ਗਿਆ ਫਿਰ ਆਪ ਵੀ ਕਹਿੰਦੀ ਜੇ ਤੁਹਾਨੂੰ ਨਹੀਂ ਦਿਸਦਾ ਤੇ ਮੈਂ ਦਿਖਾਉਣੀ ਆ ਤੁਹਾਡੇ ਪੈਰਾਂ ਦੇ ਵਿੱਚ ਸੱਭ ਜਾਦਾਂ ਦੇ ਪਵਿੱਤਰ ਸਰੀਰ ਪਏ ਤੁਸੀਂ ਸਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਪੈਰ ਰੱਖ ਕੇ ਲਾਚਾਂ ਦੇ ਉੱਤੇ ਪੈਰ ਰੱਖ ਕੇ ਬਿਊਟੀ ਪਾਰਲਰਾਂ ਤੇ ਜਾਂਦੀਆਂ ਜੇ ਤੁਸੀਂ ਹਟ ਜੋ ਗੁਰਪੁਰਬ ਮਨਾਇਆ ਤਾਂ ਸਵਲ ਹੈ ਇਹ ਪੁਰਬ ਮਨਾਏ ਸਹਿਬਜ਼ਾਦਿਆਂ ਦੇ ਬਾਣੀਆਂ ਕਹਾਣੀਆਂ ਬਾਣੀਆਂ ਕਹਾਣੀਆਂ ਬਾਬਿਆਂ ਦੀਆਂ ਕਹਾਣੀਆਂ ਬਾਣੀਆਂ ਵਿੱਚ ਬਾਬਿਆਂ ਦੀਆਂ ਧਿਆਨ ਦਿਓ ਜੀ ਬਾਣੀਆਂ ਕਹਾਣੀਆਂ ਪੁੱਤ ਜਿਹੜੇ ਪੁੱਤ ਹੁੰਦੇ ਆ ਨਾ ਸੁਪੁੱਤ ਕ੍ਰੀਣ ਪੁੱਤਰਾਂ ਨੂੰ ਸੁਪੁੱਤਰ ਬਣਾ ਲੰਨੀਆਂ ਨੇ ਇੱਕ ਪੁੱਤ ਤਾਂ ਹਰ ਇੱਕ ਦਾ ਹੀ ਹੈਗਾ ਏ ਮਗਰ ਸੁਪੁੱਤਰ ਕਿਸੇ ਕਿਸੇ ਦਾ ਹੀ ਹੁੰਦਾ ਨਾ ਵੱਡਿਆਂ-ਵਡੇਰਿਆਂ ਦੀਆਂ ਕਹਾਣੀਆਂ ਸੁਣੀਏ ਤੇ ਪੁੱਤਰ ਵੀ ਸੁਪੁੱਤਰ ਬਣ ਜਾਂਦੇ